ਨੇ ਭਰਾ ਸਾਡੇ ਨੇ। ਉਹ ਪਿੰਡਾਂ ਦੇ ਪਿਓਾਂ ਨੇ ਵੇਚਤੀ ਸੀਗੀ। ਜਿਹੜਾ ਮੇਰਾ ਡੈਡੀ ਦੇ ਉਹਦਾ ਵੀ ਦਿਮਾਗ ਹੀ ਲੱਗਿਆ। ਅੱਛਾ ਉਹਦਾ ਦਿਮਾਗ ਵੀ ਲੱਗਿਆ ਸੀ। ਉਹਨੂੰ ਯਾਦ ਨਹੀਂ ਰਹਿੰਦੀ ਗੱਲਾਂ। ਠੀਕ ਆ। ਉਹ ਵੀ ਕਰਤਾ ਐ। ਉਹਦੇ ਕੋਲ ਪੈੜੀ ਤੇ ਪੈਸੇ ਆਏ ਨੇ। ਹੂੰ। ਕੌਣ ਲੈ ਗਿਆ ਉਹਨੂੰ ਪਤਾ ਹੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤਿੰਨ ਸਕੇ ਭਰਾ ਸਾਡੇ ਕੋਲੇ ਪਹੁੰਚੇ ਆ। ਸਰਪੰਚ ਵੀ ਨਹੀਂ ਸੀ ਦੇਖ ਕੇ ਦੇਂਦੇ ਭਾਜੀ ਉਹਨਾਂ ਨੂੰ ਪੁੱਛੋ ਉਹ ਵੀ ਜਵਾਬ ਦੇਗੇ। ਸਾਡੇ ਨੂੰ ਕਿਰਾਏ ਨੇ। ਮਗਾ ਮੜੇ ਨਾਲ ਆ ਜੋ ਕਰਾ ਨਹੀਂ ਤੁਸੀਂ ਜਾਓ ਕਰਾ ਮੈਂ ਕੀ ਕਰਨਾ ਸਾਡੇ ਨੇ ਸਕੇ ਭਰਾ ਤਿੰਨਾਂ ਨੂੰ ਹੀ ਮਸਲ ਡਿਸਆਰਡਰ ਦੀ ਬਿਮਾਰੀ ਆ ਜਿਹੜਾ ਇਹਨਾਂ ਦਾ ਸਰੀਰ ਖੜ ਗਿਆ ਸਾਰਾ ਹੀ ਪਹਿਲਾਂ ਇਹਨਾਂ ਦੀ ਮਾਂ ਵੀ ਜਦੋਂ ਛੋਟੇ ਛੋਟੇ ਸੀ ਇਸੇ ਬਿਮਾਰੀ ਨਾਲ ਚੱਲ ਬਸੀ ਸੀ ਬਾਪ ਵੀ ਹੁਣ ਪਿੱਛੇ 2 ਸਾਲ ਪਹਿਲਾਂ ਚੱਲ ਬਸਿਆ ਜੋ ਜ਼ਮੀਨ ਜਾਇਦਾਦ ਮੜੀ ਮੋਟੀ ਸੀਗੀ ਆ ਵੱਡਾ ਜਿਹੜਾ ਇਹ ਨਸ਼ਿਆਂ ਨੂੰ ਲੱਗ ਗਿਆ ਸੀ ਤੇ ਇਹਨੇ ਸਮੈਕ ਦੇ ਵਿੱਚ ਜੋ ਸੀ ਘਰ ਦਾ ਖਤਮ ਕਰਤਾ ਕੁਛ ਬਾਪ ਵੀ ਇਦਾਂ ਹੀ ਸੀਗਾ ਉਹ ਵੀ ਜ਼ਿੰਮੇਵਾਰੀ ਨਹੀਂ ਸੀ ਚੱਕਦਾ ਪੂਰੀ ਤੇ ਅੱਜ ਤਾਏ ਚਾਚੇ ਹੋਰ ਕੋਈ ਮਾਮੇ ਮਾਸੀਆਂ ਕੋਈ ਕੰਮ ਨਹੀਂ ਆ ਰਿਹਾ ਇੱਕਾ ਪੂਆ ਦਾ ਪੋਤਾ ਇਹ ਆਇਆ ਅੱਜ ਇਹ ਵੀ ਧੰਨਵਾਦ ਆ ਵੀਰ ਦਾ ਵੀ ਜਿਹਨੇ ਅਪਰਾਲਾ ਕੀਤਾ ਸਾਨੂੰ ਕਾਫੀ ਸਮੇਂ ਤੋਂ ਇਹਨਾਂ ਦੀਆਂ ਵੀਡੀਓ ਆ ਰਹੀਆਂ ਸੀ ਕੁਰਕ ਖੇਤਰ ਹਰਿਆਣੇ ਤੋਂ ਆਏ ਵੀਰ ਸਾਡੇ ਪੰਜਾਬੀ ਭਰਾ ਨੇ ਇੱਕਦਮ ਗਗਨਦੀਪ ਸਿੰਘ ਆ ਇੱਕਦਮ ਹਰਸ਼ਦੀਪ ਆ ਇੱਕਦਮ ਹਰਿੰਦਰ ਹਰਿੰਦਰ ਸਿੰਘ ਆ ਤੇ ਜਿਹੜਾ ਹਰਿੰਦਰ ਸਿੰਘ ਆ ਇਹ ਸਾਰਿਆਂ ਤੋਂ ਵੱਡਾ ਵਾ ਤੇ ਆ ਦੋਨੇ ਜੋੜੇ ਨੇ ਦੋਨੋਂ ਟਵਿਨਸ ਨੇ ਇਹ ਤੇ ਸਭ ਤੋਂ ਪਹਿਲਾਂ ਇਹਨੂੰ ਪ੍ਰੋਬਲਮ ਆਈ ਇਹ ਮੰਜੇ ਤੇ ਬੈਠ ਗਿਆ ਪਰ ਪਹਿਲਾਂ ਇਹਨੂੰ ਆਈ ਬਾਈ ਇਹਨੂੰ ਆਈ ਹਾਂਜੀ ਸਭ ਤੋਂ ਪਹਿਲਾਂ ਇਹਨੂੰ ਆਈ ਵੀਰੇ ਇਹ ਕਰਦਾ ਸੀ ਕੰਮ ਬਿਲਡਿੰਗ ਦਾ ਹਾਂਜੀ ਵੀਰੇ ਤੇਰਾ ਕੀ ਨਾਮ ਆ ਪੂਰਾ ਗਗਨਦੀਪ ਗਗਨਦੀਪ ਕਿੰਨਾ ਪੜਿਆ ਤੂੰ ਮੈਂ 12 ਮੈਂ 10 ਮੈਂ 12 12 ਪੜਿਆ ਹੋਇਆ ਕਹਿੰਦਾ ਛੁੱਟ ਛੁੱਟ ਗਈs ਵਿੱਚ ਪੜਾਈ ਵਿੱਚ ਛੁੱਟ ਗਈ ਸੀ ਛੁੱਟ ਗਈ ਹਾਂਜੀ ਕਾਦੋਂ ਉਸ ਸਾਲ ਤੋਂ ਨਾ ਤਾਂ ਕੰਮ ਛੱਡ ਗਿਆ ਸੀ ਹਾਂ ਨੋਤਾ ਕੰਮ ਕਰਦਾ ਸੀ ਹਾਂ 2003 ਤੋਂ ਬੱਸ ਭੱਗ ਪਿਆ ਚਲਾ ਠੀਕ ਹੈ ਤੇ ਬਿਲਡਿੰਗ ਦਾ ਕੰਮ ਤੂੰ ਪੜਦੇ ਪੜਦੇ ਹੀ ਸਿੱਖਿਆ ਸੀ ਵੈਲਡਿੰਗ ਦਾ ਕੰਮ ਦੇ ਕਹਿੰਦਾ ਫੜ ਜੇ ਨੀ ਉਹ ਕੁੜ ਗਿਆ ਹਾਂ ਪਾਸੋਂ ਪਾਸੋਂ ਉੱਤੇ ਚੰਦ ਕਰ ਕਰਨ ਲੱਗ ਗਿਆ ਹਮੜਾ ਮੁੰਡਾ ਹੂੰ ਹੂੰ ਉਹ ਉਹ ਕੰਮ ਕਰਦਾ ਸੀ ਡੇਡੀ ਦਾ ਉਹ ਡੈਡੀ ਸੀਗਾ ਤੇਰਾ ਹਾਂਜੀ ਇਹ ਡੈਡੀ ਕਿਵੇਂ ਸੀ ਕੀ ਕੰਮ ਕਰਦਾ ਸੀ ਡੈਡੀ ਨੀ ਉਹ ਜੀ ਕੰਮ ਤੇ ਖਿੱਤੀ ਪੜਦੇ ਕਰਦੇ ਹਣ ਹੂੰ ਖਿੱਤੀ ਜਬ ਉੱਤੇ ਆ ਗਿਆ ਡੰਗਰ ਹੂੰ ਤੇ ਉਹ ਜੀ ਕੰਮ ਚਲਾਈ ਜਾਂਦੇ ਹਣੋ ਹਾਂਜੀ ਅੱਛਾ ਤੇਰਾ ਡੈਡੀ ਸੀ ਤੇਰਾ ਉਹ ਕਿਵੇਂ ਸੀ ਕੰਮ ਮਿਹਨਤੀ ਸੀ ਬੰਦਾ ਕਿ ਉਹ ਵੀ ਨਸ਼ਾ ਕਰਦਾ ਸੀ ਕੋਈ ਕੰਨ ਲਾ ਜਾ ਸ਼ਤਨ ਚਾਪ ਤੂੰ ਤੇ ਪਿੰਡਾਂ ਨਾਲ ਤੂੰ ਜਿਹੜੀ ਜ਼ਮੀਨ ਜਮਣ ਥੋੜੀ ਫਿਰ ਕਿੱਧਰ ਗਈ ਮਿਹਨਤ ਕੰਨ ਲਾ ਕੱਢੀ ਨਾ ਫਿਰ ਉਹ ਕਿੱਧਰ ਗਈ ਜਿਹੜੀ ਘਾਟ ਸੀ ਜਾਣੇ ਕਿੱਦ ਬਈ ਹੈ 5 ਕਿੱਲੇ ਉਹ ਵੀ ਰੋਲੇ ਵਾਲੇ ਸੀ ਅੱਛਾ ਜੀ ਫਿਰ ਉਹ ਵੇਚਤੀ ਵੇਚੀ ਉਹ ਅਰਦੀ ਨਹੀਂ ਵੇਚੀ ਹੂੰ ਉਹਦੇ ਜਿਹੜੇ ਸਾਡੇ ਚਾਚੇ ਤਾਈ ਰਹਣ ਉਹ ਵੇਚ ਗਏ ਉਹ ਵੇਚ ਗਏ ਹਾਂਜੀ ਹਾਂਜੀ ਮੇਰਾ ਡੈਡੀ ਵੇਚੀ ਸੀ ਇਹਨਾਂ ਨੇ ਤੋਂ ਸਾਰੇ ਪੰਜ ਭਰਾ ਸਨ ਇਹਨਾਂ ਦੇ ਪਿਓਾਂ ਨੇ ਵੇਚਤੀ ਸੀ ਜਿਹੜਾ ਮੇਰਾ ਡੈਡੀ ਦੇ ਉਹਦਾ ਵੀ ਦਿਮਾਗ ਹੀ ਲੱਗਿਆ ਕੱਚੇ ਉਹਦਾ ਦਿਮਾਗ ਵੀ ਲੱਗਿਆ ਉਹਨੂੰ ਯਾਦ ਨਹੀਂ ਰਹਿੰਦੀ ਗੱਲਾਂ ਠੀਕ ਆ ਕੋਈ ਵੀ ਕਰਦਾ ਹੈ ਉਹਦੇ ਕੋਲ ਪੈਲੀ ਦੇ ਪੈਸੇ ਆਏ ਨੇ ਹੂੰ ਉਹਨੇ ਲੈ ਗਿਆ ਉਹਨੂੰ ਪਤਾ ਹੀ ਨਹੀਂ ਅੱਛਾ ਤੇ ਅਰਸ਼ ਜਦੋਂ ਤੂੰ ਪੜਨੋਂ ਹਟਿਆ ਉਸ ਦਿਨ ਤੂੰ ਕੀ ਕੰਮ ਸਿੱਖਿਆ ਫਿਰ ਮੈਨੂੰ ਮੇਰੀ 부ਆ ਲੱਗੀ ਸੀ ਹੂੰ ਇਹਦੀ ਮੰਮੀ ਨਹੀਂ ਦੂਸਰੇ ਪਾਤਾਂ ਨਾਲ ਲੱਗੀ ਪਾਤਾਂ ਵਾਲੀ ਦੀ 부ਆ ਅੱਛਾ ਉਹਨਾਂ ਦੀ ਡੈਥ ਹੋ ਗਈ ਓਕੇ ਉੱਥੇ ਕੀ ਕੰਮ ਕਰਦਾ ਫਿਰ ਤੂੰ ਉਹਦੋਂ ਮੈਂ ਕੰਮ ਕਰਨਾ ਹਾਂ ਆ ਜਿਹੜੇ ਆਪਣੇ ਕੁੱਲਰ ਨਹੀਂ ਬਣਾਉਂਦੇ ਹੂੰ ਕੁੱਲਰਾਂ ਦੀ ਫੀਟਿੰਗ ਕਰਨਾ ਹੈ ਕੁੱਲਰਾਂ ਦੀ ਫੀਟਿੰਗ ਕਰਦਾ ਹੈ ਜੀ ਨਾਲੇ ਮੈਂ ਪੜਨਾ ਨਿੱਕੇ ਜਨੇ ਲੱਗੇ ਸੀ ਪਾਜੀ ਠੀਕ ਹੈ ਹਰਵਿੰਦਰ ਕਿਵੇਂ ਤੂੰ ਕਿੰਨਾ ਪੜਿਆ ਮੈਂ 11 11 ਪੜਿਆ ਹਰਵਿੰਦਰ ਕੀ ਨਸ਼ਾ ਕਰਨ ਲੱਗ ਗਿਆ ਸੀ ਤੂੰ ਯਾਰ ਸਾਰੇ ਕੀਤੇ ਸਾਰੇ ਨਸ਼ੇ ਕੀਤੇ ਹੁਣ ਵੀ ਕਰਦਾ ਨਹੀਂ ਹੁਣ ਮਿਲਦੀ ਕੋ ਨਹੀਂ ਹੁਣ ਮਿਲਦਾ ਨਹੀਂ ਕੋ ਜੇ ਮਿਲੇ ਤਾਂ ਕਰ ਲੇਗਾ ਨਹੀਂ ਹੁਣ ਨਹੀਂ ਕਰਨਾ ਹੁਣ ਨਾ ਕਰ ਲੱਗਦਾ ਤੇ ਉਹ ਕੰਮ ਕੀ ਕਰਦਾ ਸੀ ਦਾਲ ਤੋਂ ਕਮਾਈ ਦਾ ਕੀ ਸਾਧਨ ਸੀ ਕੀਤਾ ਹੀ ਕੋਈ ਨਾ ਨਸ਼ੇ ਹੀ ਕੀਤਾ ਪੰਨੀ ਪੜੀਆਂ 11 ਪੈਸਾ ਕਿੱਥੋਂ ਆਉਂਦਾ ਨਸ਼ਾ ਕਰਨ ਨੂੰ ਸਾਧਨ ਜ਼ਰੂਰ ਨਹੀਂ ਜਾਂਦਾ ਜੀ ਨਾ ਕੋਈ ਜੀ ਕਰਦੇ ਜੇ ਮਿਲਦਾ ਜੀ ਕਰ ਲੈ ਠੀਕ ਆ ਉਹਦਾ ਡੈਡੀ ਤੇਰਾ ਜੀ ਆਉਂਦਾ ਸੀਗਾ ਠੀਕ ਆ ਠੀਕ ਆ ਪੈਸੇ ਤੁਹਾਨੂੰ ਪਤਾ ਬੰਦਾ ਕਾਲ ਦਾ ਫਿਰਦਾ ਹੋਇਆ ਹੈ ਜਾਣਦੇ ਨਹੀਂ ਹੂੰ ਹੁਣ ਤੁਰ ਨਹੀਂ ਹੁੰਦਾ ਤੇ ਤੋਂ ਨਹੀਂ ਤੇ ਤੈ ਤੋ ਆਪਣੇ ਗगन ਤੇਤੋ ਵੀ ਨੀ ਤੁਰਦਾ ਇੱਥੇ ਬਿਲਕੁਲ ਹੀ ਖੜ ਗਿਆ ਸ਼ਰੀਰ ਦਾ ਸਟੈਂਡ ਨਾਲ ਨਾ ਤੁਰ ਲਿੰਦੇ ਨੇ ਇਹ ਦੋਵੇਂ ਸਟੈਂਡ ਨਾਲ ਤੁਰ ਲਿੰਦੇ ਨੇ ਇੱਥੋਂ ਤਾਂ ਨੀ ਤੁਰਿਆ ਜਾਂਦਾ ਅਸੀਂ ਇਹ ਤਾਂ ਜਮ ਨਹੀਂ ਤੁਰਿਆ ਇਹ ਜਮ ਨਹੀਂ ਇਹ ਤੇ ਹਿੱਲਦਾ ਮਸੇ ਇਹ ਸਾਰਾ ਤਾਂ ਨਿੱਕਾ ਵਾ ਅਹ ਸਭ ਤੋਂ ਵੱਡਾ ਤੂੰ ਸਭ ਤੋਂ ਵੱਡਾ ਵਾ ਤੂੰ 11 ਪੜਿਆ ਤੇਰਾ ਵਿਆਹ ਹੋਇਆ ਸੀ ਨਾ ਠੀਕ ਹੈ ਵਿਆਹ ਕੋਈ ਵੀ ਨਹੀਂ ਤੇਨਾਂ ਚ ਵਿਆਹ ਆਪ ਹੀ ਨਹੀਂ ਪਰ ਪਾਜੀ ਇੱਕ ਦੇ ਸਾਡੇ ਲੋ ਬੋਲਿਆ ਨਹੀਂ ਜਾਂਦਾ ਹੀ ਹੋ ਜਪਾਣ ਥੱਤੀ ਆਂਦੀ ਹੈ। ਹੋ ਤੇ ਇੱਕ ਲਸਤਾਨੀ ਕੰਮ ਕਰਦੀ। ਹੋ ਉਹ ਉਹ ਧਰੀਰ ਤੇ ਮਨ ਹੈ ਠੀਕ ਹੀ ਆ। ਹੋ ਕੋਈ ਪ੍ਰੋਬਲਮ ਨਹੀਂ ਹੁੰਦੀ। ਇਹ ਸਭ ਤੋਂ ਜਿਹੜਾ ਛੋਟਾ ਵਾ ਕਿਹੜੇ ਸਾਲ ਦੇ ਵਿੱਚ ਬਿਮਾਰ ਹੋਇਆ ਸੀ ਇਹ? ਕਿੰਨੇ ਸਾਲ ਹੋ ਗਏ ਇਹਨੂੰ? ਇਹਨੂੰ ਕੋ ਡੁੱਕ ਡੁੱਕਨੇ ਪੰਜ ਸਾਲ ਪੰਜ ਸਾਲ ਹੋ ਗਏ ਬੈਠੇ। ਜ਼ਿਆਦਾ ਵਾ ਹਾਂ ਜੀ। ਜ਼ਿਆਦਾ ਤੇ ਤੈਨੂੰ ਮੈਨੂੰ ਨੇ ਦੋ ਦੋ ਗੁਜ਼ਾਰੋਗੇ ਤੈਨੂੰ ਤੇ ਤੈਨੂੰ ਅਰਵਿੰਦਰ 3-4 ਸਾਲ ਹੋ ਗਏ 3-4 ਸਾਲ ਹੋ ਗਏ ਯਾਨੀ ਕਿ ਪਹਿਲਾਂ ਸਭ ਤੋਂ ਛੋਟਾ ਫਿਰ ਸਭ ਤੋਂ ਵੱਡਾ ਹਾਂਜੀ ਫਿਰ ਤੂੰ ਬੈਠ ਗਿਆ ਮੰਜੇ ਤੇ ਹਾਂਜੀ ਅੱਜ ਤੁਹਾਡੇ ਨਾਲ ਜਿਹੜੀ ਅਸੀਂ ਇਹ ਵੀਡੀਓ ਸਾਂਝੀ ਕਰਨ ਲੱਗੇ ਆ ਨਾ ਮੈਨੂੰ ਤਾਂ ਐ ਮਹਿਸੂਸ ਹੋ ਰਿਹਾ ਜਿਵੇਂ ਇਹ ਸਾਡਾ ਹੀ ਟੱਬਰ ਹੋਵੇ ਅਸੀਂ ਵੀ ਤਿੰਨ ਭਰਾ ਆ ਮੈਂ ਤਿੰਨ ਭਰਾ ਸਕੇ ਜੇ ਲੋ ਘਰ ਚ ਕਿਸੇ ਚ ਤਿੰਨ ਪੁੱਤ ਹੁੰਦੇ ਆ ਨਾ ਤੇ ਉਹ ਘਰ ਦਾ ਪਿੰਡ ਚ ਕਿਸੇ ਦਾ ਮੁਕਾਬਲਾ ਨਹੀਂ ਹੁੰਦਾ ਮਾਂ ਵੀ ਹੌਸਲੇ ਨਾਲ ਫੁੱਲੀ ਨਹੀਂ ਸਮਾਉਣਦੀ ਵੀ ਮੇਰੇ ਤਿੰਨ ਪੁੱਤ ਨੇ ਸ਼ੇਰਾਂ ਵਰਗੇ ਤੇ ਬਾਪ ਨੂੰ ਵੀ ਬੜਾ ਹੌਸਲਾ ਹੁੰਦਾ ਵੀ ਮੇਰੇ ਤਿੰਨ ਪੁੱਤ ਨੇ ਹੋ ਗਏ ਗੱਭਰੂ ਸੰਭਣ ਕੇ ਘਰ-ਬਾਰ ਪਰ ਜਿੱਦਣੇ ਬੱਚਿਆਂ ਦੇ ਜਨਮ ਹੋਏ ਹੋਣੇ ਜਦੋਂ ਹਰਵਿੰਦਰ ਸਿੰਘ ਸਭ ਤੋਂ ਵੱਡਾ ਵਾ ਇਹ ਜੰਮਿਆ ਹੋਣਾ ਕਿਦਾਂ ਖੁਸਰੇ ਨੱਚੇ ਹੋਣੇ ਆ ਕਿਦਾਂ ਸੇਰੇ ਬੰਨੇ ਹੋਣੇ ਆ ਕਿਵੇਂ ਲੋਹੜੀ ਮਨਾਈ ਹੋ ਉਸ ਤੋਂ ਬਾਅਦ ਦੋ ਛੋਟੇ ਭਰਾ ਇਕੱਠੇ ਹੋਏ ਦੋਨੋਂ ਜੋੜੇ ਤੇ ਮਾਂ-ਬਾਪ ਦੇ ਤਿੰਨ ਪੁੱਤ ਬਣ ਹੋ ਗਏ ਤੇ ਮਾਂ ਨੂੰ ਪ੍ਰੋਬਲਮ ਸੀ ਕੋਈ ਉਹ ਤਾਂ ਥੋੜੇ ਸਮੇਂ ਬਾਅਦ ਹੀ ਚੱਲ ਬਸੀ ਅਜੇ ਨਿੱਕੇ ਨਿੱਕੇ ਹੀ ਸੀ ਉਸ ਤੋਂ ਬਾਅਦ ਇੱਕ ਨੂੰ ਭੂਆ ਲੈ ਗਈ ਆਪਣੇ ਕੋਲੇ ਉੱਥੇ ਪੜਿਆ ਭੂਆ ਕੋਲੇ ਕਿਹੜੇ ਜਲੇ ਚ ਪਾਤਣਾ ਪਾਤਣਾ ਤੇ ਦੂਜੇ ਦੋਨੋਂ ਉੱਥੇ ਹੀ ਰਹੇ ਪਿੰਡੀ ਆਪਣੇ ਜਾਂਦੇ ਨਹੀਂ ਸੀ ਗਿਆ ਕੋਲੇ ਜਾਂਦੇ ਨਹੀਂ ਸੀ ਤੇ ਤੁਹਾਡਾ ਪਿੰਡ ਕਿਹੜਾ ਵਾ ਛੱਜੂਪੁਰ ਜੀ ਮੇਰਾ ਜ਼ਿਲ੍ਹਾ ਕਿਹੜਾ ਕੁਰੂਖੇਤਰੀ ਕੁਰੂਖੇਤਰੀ ਤੁਸੀਂ ਨੇੜੇ ਮਨੋ ਨੇੜੇ ਪੇਵੇ ਦੇ ਨੇੜੇ ਇਹ ਵੀ ਵੀਰਾ ਭੂਆ ਦਾ ਪੁੱਤ ਹੈ ਇਹਨਾਂ ਦੇ ਜਰਵਿੰਦਰ ਤੇ ਫਿਰ ਹੌਲੀ ਹੌਲੀ ਪਹਿਲਾਂ ਤਾਂ ਸਭ ਤੋਂ ਛੋਟੇ ਦਾ ਸ਼ਰੀਰ ਖੜਨਾ ਸ਼ੁਰੂ ਹੋ ਗਿਆ ਜਿਹੜੀ ਬਿਮਾਰੀ ਮਾਂ ਨੂੰ ਸੀ ਉਹੀ ਛੋਟੇ ਨੂੰ ਹੋ ਗਈ। ਬਾਪ ਵੀ ਥੋੜਾ ਜਿਆਦਾ ਚਲੇ ਗਈ ਸੀ ਬੀਰ ਹੁਣੀ ਦੱਸਦੇ ਉਹਨੂੰ ਵੀ ਬਾੜੀ ਸੋਜੀ ਨਹੀਂ ਸੀ। ਜਿਹੜੀ ਜ਼ਮੀਨ ਜਮੂਨ ਸੀ ਜਾਂ ਜ਼ਮੀਨ ਤੋਂ ਥੋੜੇ ਬਹੁਤੇ ਪੈਸੇ ਪੂਸੇ ਆਏ ਉਹ ਵੀ ਇਦਾਂ ਹੀ ਖੁਰਦ-ਬੁਰਦ ਹੋ ਗਏ। ਫਿਰ ਉਸ ਤੋਂ ਬਾਅਦ ਸਭ ਤੋਂ ਵੱਡੇ ਨੂੰ ਕਿਉਂਕਿ ਨਸ਼ਿਆਂ ਨੂੰ ਲੱਗ ਗਿਆ ਸੀ ਨਸ਼ਾ ਸਮੈਕ ਪੀਣਾ ਗੋਲੀਆਂ ਖਾਣੀਆਂ ਜੋ ਨਸ਼ਾ ਉਹ ਕਹਿੰਦਾ ਮੈਨੂੰ ਮਿਲ ਜਾਂਦਾ ਸੀ ਤੇ ਮੈਂ ਕਰ ਲੈਂਦਾ ਸੀ। ਫਿਰ ਉਹਦਾ ਸ਼ਰੀਰ ਖੜ ਗਿਆ। ਫਿਰ ਉਸ ਤੋਂ ਬਾਅਦ ਇਹਦਾ ਵੀਰ ਦਾ ਅਰਸ਼ ਦਾ ਵੀ ਸ਼ਰੀਰ ਹੌਲੀ-ਹੌਲੀ ਖੜ ਗਿਆ ਇੱਕ ਬਿਲਡਿੰਗ ਦਾ ਕੰਮ ਕਰਦਾ ਸੀਗਾ ਗगन ਅਰਸ਼ ਕਾ ਦਾ ਕਰਦਾ ਸੀ ਕੰਮ ਫੀਟਿੰਗ ਨਹੀਂ ਫੀਟਿੰਗ ਦਾ ਕੰਮ ਕਰਦਾ ਸੀ ਕੂਲਰਾਂ ਦਾ ਤੇ ਇਹ ਵੀਰ ਕਹਿੰਦਾ ਮੈਂ ਕੋਈ ਕੰਮ ਨਹੀਂ ਕੀਤਾ ਅੱਜ ਉਸ ਘਰ ਦੀ ਦਸ਼ਾ ਤੇ ਦਿਸ਼ਾ ਕਿੱਦਾਂ ਦੀ ਹੋਊਗੀ ਜਿਸ ਘਰ ਦੇ ਤਿੰਨ ਪੁੱਤ ਬੀਲ ਚੇਹਰਾਂ ਤੇ ਬੈਠੇ ਨੇ ਤੇ ਇਹੀ ਪੁੱਤ ਗੱਭਰੂ ਜਵਾਨ ਇਹੀ ਆਪੋ ਆਪਣੇ ਇੱਕ ਫੀਲਡ 'ਚ ਕੰਮ ਕਰਦੇ ਹੁੰਦੇ ਇਹਨਾਂ ਦੇ ਵਿਆਹ ਵਿਆਹ ਹੋਏ ਹੁੰਦੇ ਇਹਨਾਂ ਦੇ ਧੀਆ ਪੁੱਤ ਹੁੰਦੇ ਤੇ ਉਸ ਘਰ ਦੀ ਦਸ਼ਾ ਤੇ ਦੇਸ਼ਾ ਕਿਦਾਂ ਦੀ ਹੋਣੀ ਸੀ ਕਿਦਾਂ ਉੱਥੇ ਕਲਕਾਰੀਆਂ ਗੂੰਜਣੀਆਂ ਸੀ ਕਿਦਾਂ ਉੱਥੇ ਸੁਹਾਣੀਆਂ ਤਿੰਨਾਂ ਦੀਆਂ ਘਰ ਵਾਲੀਆਂ ਬੈਠੀਆਂ ਹੋਣੀਆਂ ਸੀ ਕਿਦਾਂ ਉਸ ਘਰ ਦੇ ਵਿੱਚ ਰੌਣਕ ਹੋਣੀ ਸੀ ਇਹ ਭੈਣੋ ਤੇ ਭਰਾਵੋ ਕਰਮਾਂ ਦੇ ਸੌਦੇ ਆ ਕਈ ਵਾਰੀ ਅਸੀਂ ਸਮਝ ਨਹੀਂ ਪਾਉਂਦੇ ਇਹਨਾਂ ਚੀਜ਼ਾਂ ਨੂੰ ਪਰ ਸਾਨੂੰ ਹਰ ਇੱਕ ਚੀਜ਼ ਹਰ ਇੱਕ ਵੀਡੀਓ ਜਿਹੜੀ ਅਸੀਂ ਇੱਥੋਂ ਸ਼ੇਅਰ ਕਰਦੇ ਆ ਸਾਨੂੰ ਸਿੱਖਿਆ ਦਿੰਦੀ ਹੈ ਕਿਤੇ ਨਾ ਕਿਤੇ ਪਰ ਜੇ ਉਹਨੂੰ ਅਸੀਂ ਆਪਦੇ ਆਪ ਨਾਲ ਜੋੜ ਕੇ ਦੇਖੀਏ ਤਾਂ ਅੱਜ ਕਿਰਤਪਾਲ ਵੀਰੇ ਉਹਨਾਂ ਦਾ ਧੰਨਵਾਦ ਆ ਸਾਡੀ ਅੰਬਾਲਾ ਦੇ ਤੋਂ ਟੀਮ ਆ ਵੀਰੇ ਹੋਣੀ ਇਹ ਟੀਮ ਦੇ ਮੈਂਬਰ ਨੇ ਸਾਡੇ ਭਾਰਤ ਹੋਣੀ ਕਿਰਤਪਾਲ ਵੀਰੇ ਹੋਣੀ ਇਹ ਵੀਰਾਂ ਨੇ ਪ੍ਰਾਰਾਲਾ ਕੀਤਾ ਸਾਨੂੰ ਕਾਫੀ ਲੰਬੇ ਸਮੇਂ ਤੋਂ ਇਹਨਾਂ ਭਰਾਵਾਂ ਦੀ ਵੀਡੀਓ ਆ ਰਹੀ ਸੀ ਪਰ ਸਾਨੂੰ ਐਸੀ ਵੀ ਚਲੋ ਇਹ ਆਪਦੇ ਘਰੇ ਆ ਹਜੇ ਕੋਸ਼ਿਸ਼ ਕੀਤੀ ਜਾਵਾਂਗੇ ਕਿਸ ਦਿਨ ਲੈ ਕੇ ਆਵਾਂਗੇ ਪਰ ਅੱਜ ਇਹ ਵੀਰ ਇੱਕ ਉਪਰਾਲਾ ਕਰਕੇ ਇਹਨਾਂ ਵੀਰਾਂ ਨੂੰ ਇੱਥੇ ਤਿੱਕਰ ਲੈ ਕੇ ਆਏ ਨੇ ਕੁਰਕ ਖੇਤਰ ਜ਼ਿਲ੍ਹੇ ਤੋਂ ਹਰਿਆਣੇ ਤੋਂ ਪਿੰਡ ਦਾ ਨਾਂ ਹੈਗਾ ਹੀਂਗਾ ਖੇੜੀ ਹੀਂਗਾ ਖੇੜੀ ਘਰ ਦੇ ਵਿੱਚ ਬਸ ਆ ਸਾਮਾਨ ਬਚਿਆ ਸੀ ਹੋਰ ਕੁਝ ਨਹੀਂ ਵੀਰ ਉਹ ਨਹੀਂ ਦੱਸਦੇ ਆ ਵੀ ਸਿਲੰਡਰ ਚੁੱਲਾ ਗਿਆ ਸਭ ਕੁਝ ਲੋਕ ਹੀ ਚਾੱਕ ਕੇ ਲੈ ਗਏ ਉਹ ਲਾ ਕੇ ਰੱਖ ਦਿੰਦੇ ਹਰ ਨਾ ਜਿੱਦਾਂ ਆਈਦਾ ਸੀ ਦਸਾਂ ਦਿਨਾਂ ਬਾਅਦ ਤੇ ਗਰੋਸਰੀ ਦੇ ਕੇ ਤੇ ਦੇ ਵਿੱਚ ਰੱਖ ਜੀਦਾ ਸੀ ਲੋਕ ਲਾ ਕੇ ਫਿਰ ਖੋਲ ਕੇ ਵਰਤ ਲੈਂਦੇ ਸੀ ਫਿਰ ਇੱਚ ਧਰ ਦਿੰਦੇ ਸੀਗੇ ਫਿਰ ਟਾਲਾ ਲਾ ਦਿੰਦੇ ਫਿਰ ਟਾਲਾ ਲਾ ਦਿੰਦੇ ਇਹਨਾਂ ਲੋਕ ਪੇਟੀ ਦੇਖੋ ਕੈਸੇ ਲੋਕ ਨੇ ਅੱਜ ਕੱਲ ਮਰਿਆ ਹੋਿਆਂ ਦੇ ਵੀ ਕੱਪੜੇ ਲਾ ਰਹੇ ਨੇ ਲੋਕ ਅੱਜ ਕੱਲ ਇਹ ਮਰਿਆਂ ਤੋਂ ਵੀ ਹੁਣੇ ਘਟ ਨਹੀਂ ਨਾਂ ਤਾਂ ਕਿਸੇ ਦੇ ਮਗਰ ਭੱਜ ਸਕਦੇ ਆ ਨਾ ਹੀ ਕਿਸੇ ਨੂੰ ਬੋਲ ਕੇ ਕਹਿ ਸਕਦੇ ਆ ਕੁਛ ਆਵਾਜ਼ ਵੀ ਥਥਲਾਉਂਦੀ ਆ ਕੁਛ ਕਹਿ ਵੀ ਨਹੀਂ ਹੁੰਦਾ ਤੇ ਇਹਨਾਂ ਦੇ ਨਾਲ ਵੀ ਲੋਕ ਵੀਰ ਦਾਸ ਦਾ ਵੀ ਚੱਪਲਾਂ ਵੀ ਲੋਕ ਚੱਕ ਕੇ ਲੈ ਜਾਂਦੇ ਆ ਰਸੀਆਂ ਬੰਨੀ ਵਾਲੀ ਚੱਪਲਾਂ ਪਾਈਆਂ ਹੋਈਆਂ ਭੂਆ ਤੇ ਭੂਆ ਦਾ ਪੁੱਤ ਜਾ ਕੇ ਰਾਸ਼ਨ ਦੇ ਕੇ ਆਉਂਦੇ ਆ ਉਹ ਵੀ ਲੋਕ ਚੱਕ ਕੇ ਲੈ ਜਾਂਦੇ ਆ ਅਸੀਂ ਇੱਥੇ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਅਸੀਂ ਕਿਸੇ ਦੀ ਕੋਈ ਨਿੰਦਾ ਨਹੀਂ ਕਰਦੇ ਪਰ ਬੜੀ ਦੁੱਖ ਦੀ ਗੱਲ ਆ ਵੀ ਅੱਜ ਸਾਡਾ ਸਮਾਜ ਕਿਦਾਂ ਦਾ ਹੋਈ ਜਾਂਦਾ ਅੱਜ ਇਹਨਾਂ ਭਰਾਵਾਂ ਨੂੰ ਲੋੜ ਸੀ ਇਹਨਾਂ ਦੇ ਆਪਣਿਆਂ ਦੇ ਕਿੱਡਾ ਵੱਡਾ ਕੁੰਬਾ ਸੀ ਜਿੱਦਣੇ ਜੰਮੇ ਸੀ ਜਿੱਦਣੇ ਦੇ ਘਰੇ ਲੋੜੀਆਂ ਮਨਾਈਆਂ ਸੀ ਚਾਚੇ ਤਾਏ ਮਾਮੇ ਮਾਸੀਆਂ ਸਭ ਨੱਚਦੇ ਫਿਰਦੇ ਸੀ ਤੇ ਇਹੀ ਜੇ ਸੁਖੀ ਹੁੰਦੇ ਇਹੀ ਇਹਨਾਂ ਦੇ ਘਰਾਂ 'ਚ ਸਭ ਮੂਰੇ ਹੋ ਕੇ ਗਿੱਧੇ ਭੰਗੜੇ ਪਾਉਂਦੇ ਫਿਰਨੇ ਸੀ ਪਰ ਅੱਜ ਇਹਨਾਂ ਦੇ ਘਰ 'ਚ ਮੁਸੀਬਤ ਆ ਗਈ ਰੋਗ ਆ ਗਿਆ ਇਹਨਾਂ ਦੇ ਘਰ 'ਚ ਜਹਿਮਤ ਆ ਗਈ ਮੰਝਿਆਂ ਤੇ ਬੈਠ ਗਿਆ ਅੱਜ ਕੋਈ ਨਹੀਂ ਜਿਹੜਾ ਇਹਨਾਂ ਦੇ ਕੱਪੜੇ ਬਦਲਾਵੇ ਇਹਨਾਂ ਨੂੰ ਨੰਭਾਵੇ ਇਹਨਾਂ ਨੂੰ ਰੋਟੀ ਪਾਣੀ ਖਵਾਵੇ ਜਿਹੜੇ ਘਰ ਦੇ ਹਾਲਾਤ ਉਹ ਵੀਡੀਓ ਤੁਸੀਂ ਦੇਖੀਏ ਮੂਰੇ ਉਹ ਇਹਨਾਂ ਦੀ ਉਹ ਵਾਲੀ ਜ਼ਿੰਦਗੀ ਸੀ ਜਿਹੜੀ ਇਹ ਨਰਕ ਵਰਗਾ ਜੀਵਨ ਕੱਟ ਕੇ ਆਏ ਨੇ ਪਿੱਛੋਂ ਸਾਡੇ ਟੀਮ ਮੈਂਬਰ ਹੋਣੇ ਗਏ ਵੀਰ ਦੱਸਦਾ ਕਿਰਤਪਾਲ ਕੱਲ ਗਏ ਸੀ ਕੱਲ ਦੇ ਸਵੇਰੇ ਜੀ ਦੁਪਹਿਰ ਨੂੰ ਤੇ ਉੱਥੇ ਪਿੰਡ ਦਾ ਸਰਪੰਚ ਸੀ ਜਿਹੜਾ ਕਹਿੰਦੇ ਘਰ ਗਏ ਦਫਤਰ ਚ ਸਪੈਸ਼ਲ ਅੱਛਾ ਜੀ ਅੰਦਰ ਬੈਠਾ 2 ਮਿੰਟ ਬਿਠਾ ਗਿਆ ਉਹਨੂੰ ਇਹਨਾਂ ਦੇ ਭੂਆ ਦਾ ਦੂਸਰਾ ਮੁੰਡਾ ਭੂਆ ਦਾ ਉਹ ਲਿਖ ਕੇ ਲਿਆਇਆ ਤਾਂ ਵੀ ਅਸੀਂ ਲੈ ਕੇ ਜਾਣਾ ਹੈ ਮੋਹਰ ਲਾ ਵਾ ਮੋਹਰ ਲਾ ਕੇ ਕਹਿੰਦਾ ਜਾਓ ਮੈਂ ਕਹਿੰਦਾ ਤੁਸੀਂ ਆ ਜਾਓ ਨਾਲ ਕਹਿੰਦਾ ਨਾ ਮੇਰਾ ਕੰਮ ਜਾਓ ਲੈ ਜਾਣਾ ਮੋਹਰ ਲਾਲ ਲੱਗਿਆ ਵੀ ਦਿੱਖਤਾ ਗਿਆ ਉਹ ਜਵਾਬ ਦੇ ਗਏ ਕਹਿੰਦਾ ਇਹ ਨਹੀਂ ਕਰਨਾ ਜੀ ਪਾਣੀ ਨਹੀਂ ਪੁੱਛਿਆ ਜੀ ਉਹਨੇ ਬਿਠਾ ਕੇ ਦੇਖੋ ਪਿੰਡ ਦਾ ਨਮਾਇੰਦਾ ਚਲੋ ਅਸੀਂ ਛੋਟੇ ਭਰਾ ਵੀਰ ਨੂੰ ਮਾੜਾ ਨਹੀਂ ਕਹਿੰਦੇ ਪਰ ਜਰ ਪੰਚਾਇਤਾਂ ਕਾਦੇ ਲਈ ਚੁਣੀਆਂ ਜਾਂਦੀਆਂ ਬਾਈ ਇਹ ਬਰਾਦਰੀ ਇਹਨਾਂ ਦੇ ਮਾਮਿਆਂ ਚੋਂ ਹੀ ਲੱਗਦੇ ਨੇ ਹਾਂਜੀ ਉਹ ਵੀ ਜੱਟਾਂ ਚੋਂ ਹੀ ਨੇ ਵੀ ਇਹਨਾਂ ਦਾ ਗੋਤ ਕੀਆ ਵੀਰੇ ਹੁਣ ਚੀਮੇ ਤੇ ਚੀਮਾ ਗੋਤ ਆ ਬਾਈ ਹੁਣਾਂ ਦਾ ਜ਼ਿਮੀਂਦਾਰ ਪਰਿਵਾਰ ਆ ਪਰ ਅੱਜ ਬਾਈ ਇਹਨਾਂ ਵੀਰਾਂ ਦੇ ਹਾਲਾਤ ਤੁਹਾਨੂੰ ਸ਼ਾਇਦ ਕੱਪੜੇ-ਕੁੱਪੜੇ ਪਾਏ ਲੱਗਦੇ ਹੁਣ ਵੀ ਇਹ ਠੀਕ ਆ ਪਰ ਇੱਥੇ ਲੈ ਕੇ ਆਉਣ ਤੋਂ ਪਹਿਲਾਂ ਇਹ ਵੀਰ ਹੁਣੇ ਕੱਪੜੇ-ਕੁੱਪੜੇ ਚੇਂਜ ਕਰਾ ਕੇ ਨਵਾ ਕੇ ਸਾਫ਼ ਸੁਥਰਾ ਕਰਕੇ ਲੈ ਕੇ ਆਏ ਨੇ ਤੇ ਨਹੀਂ ਤਾਂ ਇਹਨਾਂ ਦਾ ਜੀਵਨ ਕਿਸੇ ਨਰਕ ਤੋਂ ਘੱਟ ਨਹੀਂ ਸੀ ਕਿਉਂਕਿ ਤਿੰਨੋਂ ਹੀ ਇਸ ਟਾਈਮ ਅਪਾਹਜ ਹੋ ਗਏ ਨੇ ਆਹ ਛੋਟਾ ਤੇ ਇੱਕਾ ਵਿਚਾਲੜਾ ਤਾਂ ਮਾੜਾ ਮੋਟਾ ਹਜੇ ਵੀ ਕਹਿੰਦੇ ਬੀਲ 'ਚ ਉਹਨੂੰ ਫੜ ਕੇ ਬੁੱਕਰ ਬੁੱਕਰ ਨੂੰ ਕੰਨਾਂ ਕੁੰਨਾਂ ਨੂੰ ਹੱਥ ਪਾ ਕੇ ਲੈਟਰਨ ਬਾਥਰੂਮ ਜਾਇ ਆਉਂਦੇ ਆ ਤੇ ਇਹਦੇ ਤਾਂ ਇਹ ਵੀ ਨਹੀਂ ਹੁੰਦਾ ਕੱਪੜੇ ਪਾ ਕੇ ਕਰਕੇ ਕੱਪੜੇ ਕਰਕੇ ਆਪਣੇ ਲੈ ਕੇ ਜਾਣੇ ਅੱਛਾ ਜੀ ਕਵਾਂਟਲ ਦੁੱਧ ਹੁੰਦਾ ਸੀ ਜੀ 40 50 ਡੰਗਰ ਸੀਗੇ ਘਰੇ ਅੱਛਾ ਜੀ ਕਿਸੇ ਟਾਈਮ ਜਿਹੜਾ ਪਹਿਲਾਂ ਜਿਹੜਾ ਡੈਡੀ ਸੀ ਮਤਲਬ ਮੇਰੀ ਸੰਭਾਲ ਦੇ ਵਿੱਚ ਜੀ ਮੇਰੇ ਮਾਮਾ ਜੀ ਸੀਗੇ ਤੇ ਉਦੋਂ ਕਵਾਂਟਲ ਦੁੱਧ ਹੀ ਸਾਰਾ ਕੁਝ ਸੀਗਾ ਡੰਗਰ ਸੀਗੇ ਬਹੁਤ ਵਧੀਆ ਸੀਗਾ ਸਾਰਾ ਕੁਝ ਇਹ ਵੀ ਪੜਦੇ ਨਹੀਂ ਇਕੱਠੇ ਦੇ ਰਹੇ ਆ ਬਸ ਜਦੋਂ ਟਾਈਮ ਮਿਲਦਾ ਸੀ ਤਿੰਨੇ ਹੀ ਇਹ ਪਲੱਸ 2 ਪਲੱਸ 1 ਵਾਲੇ ਨੇ ਪੜੇ ਹੋਏ ਨੇ ਤਿੰਨਾਂ ਨੇ ਮੈਟ੍ਰਿਕ ਪਾਸ ਕੀਤੀ ਹੋਈ ਆ ਸੀਨੀਅਰ ਸੈਕੰਡਰੀ ਤੱਕਰ ਗਏ ਹੋਏ ਨੇ ਤਿੰਨੋਂ ਹੀ ਹੁੰਦੜਹੇਲ ਨੇ ਤਕੜੇ ਸਰੀਰ ਨੇ ਐਨੇ ਨੇ ਹੱਥ ਨੇ ਚੰਗੇ ਕੱਦ ਨੇ 6-6 ਫੁੱਟ ਦੇ ਤਿੰਨਾਂ ਦੇ ਤੇ ਤਿੰਨੇ ਹੀ ਅੱਜ ਬੀਲ ਚੇਅਰ ਤੇ ਬੈਠੇ ਨੇ ਤਿੰਨਾਂ ਦੇ ਵਿੱਚੋਂ ਦੋ ਤਾਂ ਹੁਨਰਮੰਦ ਨੇ ਇੱਕ ਵੈਲਡਰ ਆ ਇੱਕ ਇਲੈਕਟ੍ਰੀਕਲ ਦਾ ਕੰਮ ਜਾਣਦਾ ਕੁਲਰਾਂ ਦਾ ਇੱਕ ਨੇ ਜਰੂਰ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਉਸ ਦਲਦਲ ਦੇ ਵਿੱਚ ਸਿੱਟਿਆ ਜਿਹੜੀ ਨਸ਼ਿਆਂ ਦੀ ਦਲਦਲ ਕਹਿੰਦੇ ਜੀ ਪਰ ਸਾਡਾ ਸਮਾਜ ਅੱਜ ਬੰਦੇ ਦੀਆਂ ਕਮੀਆਂ ਤਾਂ ਗਿਣਾਉਂਦਾ ਪਰ ਬੰਦੇ ਦੇ ਹਾਲਾਤਾਂ ਨੂੰ ਦੇਖ ਕੇ ਉਹਦੀ ਬਾਹ ਨਹੀਂ ਫੜਦਾ ਅੱਜ ਗੱਲ ਕੱਲੀ ਹਰਵਿੰਦਰ ਦੀ ਗगन ਦੀ ਜਾਂ ਹਰਸ਼ ਦੀ ਨਹੀਂ ਹੋ ਰਹੀ ਇਹ ਤਿੰਨਾਂ ਭਰਾਵਾਂ ਦੀ ਗੱਲ ਨਹੀਂ ਇਹਨਾਂ ਵਰਗੇ ਹੋਰ ਬਹੁਤ ਨੇ ਭਾਈ ਜਿਹੜੇ ਘਰਾਂ 'ਚ ਬੈਠੇ ਨੇ ਜਿੰਨਾ ਟਾਈਮ ਹੱਡ ਪੈਰ ਚੱਲਦੇ ਆ ਚੜ੍ਹਦੇ ਸੂਰਜ ਨੂੰ ਤਾਂ ਸਾਰੇ ਸਲਾਮਾਂ ਕਰਦੇ ਆ ਭਾਈ ਡੁੱਬਦੇ ਨੂੰ ਕੋਈ ਨਹੀਂ ਪੁੱਛਦਾ। ਪਿਆ ਸ਼ੁਕਰੀਆ ਭੂਆ ਦੇ ਪੁੱਤ ਦਾ ਜਿਹੜਾ ਬਾਈ ਲੈ ਕੇ ਆਇਆ ਇੱਥੇ ਜਿਹੜਾ ਕਹਿੰਦਾ ਵਾ ਬਾਕੀ ਰੱਬ ਜਾਣਦਾ ਸੱਚ ਕੀ ਆ ਕੌਣ ਕਿਵੇਂ ਆ ਪਰ ਇਹ ਬਾਈ ਕਹਿੰਦਾ ਮੈਂ ਹੁਣ ਬਾਹਰ ਜਾਣਾ ਮੇਰੀ ਮੰਮੀ ਨੇ ਵੀ ਬਾਹਰ ਚਲੇ ਜਾਣਾ ਪਹਿਲਾਂ ਅਸੀਂ ਮਾੜਾ ਮੋਟਾ ਜਿੰਨਾ ਹੁੰਦਾ ਸੀ ਕਰੀ ਜਾਂਦੇ ਸੀ ਇਹਨਾਂ ਦਾ ਵੀ ਹੁਣ ਜੇ ਅਸੀਂ ਵੀ ਬਾਹਰ ਚਲੇ ਗਏ ਤਾਂ ਇਹਨਾਂ ਦਾ ਬਾਅਦ ਦੇ ਵਿੱਚ ਪਿੱਛੇ ਕੋਈ ਪੁੱਛਣ ਵਾਲਾ ਕੋਈ ਇਨਾਂ ਦੀ ਮਦਦ ਕਰਨ ਵਾਲਾ ਕੋਈ ਨਹੀਂ ਰਹਿਣਾ। ਇਹ ਵੀ 2020 ਦੀ। 2020 ਕਿੰਨਾ ਹੋਣਾ? ਹੂੰ। ਇਹਦੀ ਹੈ ਜੀ। ਸਾਹਮਣੇ ਤੋਂ 2020। ਪ੍ਰਾਣੀਆਂ ਫੋਟੋਆਂ ਵਗੈਰਾ ਜਿਹੜੀਆਂ ਵੀਰੋਂ ਨਹੀਂ ਲੈ ਕੇ ਆਏ ਦੱਸਦੇ ਉਹਨੂੰ ਕਿ ਦੇਖੋ ਪੂਰੇ ਹੁੰਦੜ ਹੇਲ ਤੁਹਾਨੂੰ ਦੱਸੀ ਜਾਂਦੇ ਪੂਰੇ ਸੋਹਣੇ ਸੁਨੱਖੇ ਗੱਭਰੂ ਨੌਜਵਾਨ ਹਜੇ ਇਹਨਾਂ ਦੀਆਂ ਕਿੰਨੀਆਂ ਉਮਰਾਂ ਐ ਥੋੜੀ ਆ ਵੀ ਇਹ 50 50 55 55 ਸਾਲਾਂ ਦੇ ਹੋ ਗਏ ਆ। ਤੇਰੀ ਉਮਰ ਕਿੰਨੀ ਆ ਹਰਸ਼? ਮੇਰੀ ਘਟਕਟ yeah, 93 ਦਾ ਬੋਰਨ ਹੈ ਜੀ 93 ਦਾ ਹਾਂ 93 14 1993 ਦਾ ਤੇ ਕਿੰਨੇ ਸਾਲ ਬਣ ਗਏ ਬਣ ਗਏ 7 25 ਉਹ 32 ਸਾਲ ਨਾ ਤੇਰੀ ਵੀ ਅਰਵਿੰਦਰ 91 ਹੈ ਜੀ ਆ ਰਿਹਾ ਇਹਦਾ ਵੋਟਰ ਕਾ 91 ਦਾ 91 14 91 ਦਾ ਲੋਕ 33 34 ਸਾਲ ਦੀ ਉਮਰ ਆ ਵੱਡੇ ਦੀ ਦੂਜੇ ਦੋਨੇ ਟਵਿਨਸ ਨੇ ਉਹਨਾਂ ਦੀ 32 ਸਾਲ ਦੀ ਉਮਰ ਆ ਤੇ ਇਸ ਉਮਰ ਦੇ ਵਿੱਚ ਅੱਜ ਇਹ ਅਪਾਹਜ ਹੋ ਗਏ ਨੇ ਭਰਾ ਤਿੰਨੋ ਹੀ ਸਕੇ ਭਰਾ ਤਿੰਨੋ ਹੀ ਬੀਲਚੇਰਾਂ ਤੇ ਬੈਠੇ ਨੇ ਤੇ ਸਾਡਾ ਸਮਾਜ ਬੀਲਚੇਰ ਤੇ ਬੈਠਾ ਸਾਡਾ ਅੱਜ ਦਾ ਸਮਾਜ ਬੀਲਚੇਰ ਤੇ ਬੈਠਾ ਇਹ ਤਿੰਨ ਭਰਾ ਨਹੀਂ ਬੈਠੇ ਇਹ ਉਹ ਲੋਕ ਬੈਠੇ ਨੇ ਜਿਨ੍ਹਾਂ ਦੀ ਡਿਊਟੀ ਸੀ ਜਿਨ੍ਹਾਂ ਦੀ ਜ਼ਿੰਮੇਵਾਰੀ ਸੀ ਇਹਨਾਂ ਦੇ ਨਾਲ ਖੜਨ ਦੀ ਬਾਹ ਫੜਨ ਦੀ ਸੱਚੇ ਬਾਸ਼ਾ ਇਹਨਾਂ ਦੇ ਮਾਪੇ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਇਹਨਾਂ ਵੀਰਾਂ ਦਾ ਹੁਣ ਵੀਰੇ ਤੁਸੀਂ ਕੀ ਸੋਚ ਕੇ ਲੈ ਕੇ ਆਏ ਹੋ ਕਿ ਤੁਹਾਡੇ ਮਨ ਦੇ ਵਿੱਚ ਹੈਗਾ ਇਹਨਾਂ ਦਾ ਇਲਾਜ ਕਰਾਉਣ ਦਵਾਈ ਦਿਵਾਉਣ ਲੈ ਕੇ ਆਏ ਆ ਜਾਂ ਛੱਡਣ ਆਏ ਇਨਾਂ ਨੂੰ ਵੀਰ ਜੀ ਛੱਡਣ ਹੀ ਆਏ ਸੀ ਕਿਉਂਕਿ ਵੀਰ ਜੀ ਮੈਂ ਤੇ ਬਾਹਰੋਂ ਹੀ ਆਇਆ ਜੀ ਮਿੰਟ ਹੋ ਗਏ ਜੀ 9 ਸਾਲ ਹੋ ਗਏ ਕਿਸੇ ਨੂੰ ਬਾਹਰ ਕਿੱਥੇ ਤੋਂ ਬਾਹਰ ਮੈਂ ਕੈਲੀਫੋਰਨੀਆ ਅਮਰੀਕਾ ਜੀ ਅਮਰੀਕਾ ਦਾ ਹਾਂ ਜੀ ਅਸੀਂ ਵੀਰ ਜੀ ਲਾਜ ਵੀ ਕਰਾਇਆ ਇਹਨਾਂ ਦਾ ਪਟਿਆਲੇ ਲੈ ਕੇ ਜਾਂਦੇ ਰਹੇ ਲਗਾਤਾਰ 1 ਸਾਲ ਹੂੰ ਉਦੋਂ ਇੰਜ ਇਹਨਾਂ ਨੂੰ ਇੰਜੈਕਸ਼ਨ ਵੀ ਲੱਗੇ ਨੇ ਉਦੋਂ ਨਾਲ ਠੀਕ ਸੀਗਾ ਉਹਨੂੰ ਤੇ ਇਹਨੂੰ ਦੋਵਾਂ ਨੂੰ ਲੈ ਕੇ ਜਾਂਦੇ ਰਹੇ ਹੂੰ 1 ਸਾਲ ਇਹਨਾਂ ਨੂੰ ਦਵਾਈ ਦਵਾਈ ਇੰਜੈਕਸ਼ਨ ਵੀ ਲੱਗੇ ਤੇ ਹਰ ਵੀਕ ਦੇ ਵੀਕ ਲੈ ਕੇ ਜਾਂਦੇ ਹੁੰਦੇ ਸੀਗੇ ਹੂੰ ਪਰ ਠੀਕ ਨਹੀਂ ਹੋਏ ਉੱਥੋਂ ਪਰ ਹੁਣ ਪ੍ਰੋਬਲਮ ਹੁਣ ਮੇਰੇ ਫਾਦਰ ਸਾਹਿਬ ਦੀ 2 ਫਰ ਇਸ ਜੀ ਇਹਨਾਂ ਦੇ ਫੁੱਪੜ ਜੀ ਦੀ ਹਾਂਜੀ ਮੇਰੇ ਫਾਦਰ ਸਾਹਿਬ ਦੀ ਹੁਣ ਮਦਰ ਇਕੱਲੇ ਰਹਿ ਗਏ ਨੇ ਮੇਰੀ ਸਿਸਟਰ ਵੀ ਉੱਥੇ ਹੈ ਮੈਂ ਨਹੀਂ ਉੱਥੇ ਹੂੰ ਤੇ ਫਿਰ ਹੁਣ ਜੀ ਮਦਰ ਇਕੱਲੇ ਨੂੰ ਅਸੀਂ ਛੱਡ ਨਹੀਂ ਸਕਦੇ ਇੱਥੇ ਤੇ ਹੋਰ ਜੀ ਔਰ ਜਿਹੜੀਆਂ ਇਹਨਾਂ ਦੀਆਂ ਮੇਰੀਆਂ ਮਾਸੀਆਂ ਆ ਗਈਆਂ ਮਤਲਬ ਇਹਨੀਆਂ ਭੂਆ ਉਹਨਾਂ ਦੁਆਆਂ ਦੀ ਵੀ ਡੈਥ ਹੋ ਚੁੱਕੀ ਕਿ ਉਹਨਾਂ ਦੇ ਬੱਚੇ ਕੋਈ ਮਦਦ ਕਰਨ ਦੇ ਉਹਨਾਂ ਦੇ ਬੱਚੇ ਠੀਕ ਨੇ ਪਰ ਨਹੀਂ ਮਤਲਬ ਉਹ ਆਪੋ ਆਪਣਾ ਹੀ ਜਿਤਾਉ ਤੇ ਇਹਨਾਂ ਦੇ ਚਾਚੇ ਤਾਏ ਉਹ ਵੀ ਨਹੀਂ ਕੋਈ ਸਪੋਰਟ ਕਰ ਰਹੇ ਨਹੀਂ ਉਹ ਨਹੀਂ ਜੀ ਸਪੋਰਟ ਕਰ ਰਹੇ ਇਹਨਾਂ ਦੇ ਨਾਨਕੇ ਤਾਏ ਨੂੰ ਵੀ ਕਿਹਾ ਜੀ ਉਹ ਵੀ ਜਵਾਬ ਦੇਗੇ ਨਾਨਕੇ ਵੀ ਨਹੀਂ ਕਰਦੇ ਨਾਨਕੇ ਨਾਨਕੇ ਜੀ ਉਹ ਛੱਡੀ ਉਹ ਮਤਲਬ ਇਹਨਾਂ ਦੀ ਮੰਮੀ ਪੂਰੀ ਹੋ ਗਈ ਉਸ ਤੋਂ ਬਾਅਦ ਮਿਲਣਾ ਵਤਨਾ ਛੱਡ ਗਿਆ ਅਸੋ ਆਈ ਨਹੀਂ ਕਦੇ ਹਾਂਜੀ ਹੈ ਕਿਹੜੇ ਪਿੰਡ ਦੀ ਨਾਨਕੇ ਇਹਨਾਂ ਦੀ ਨਾਨਕੇ ਬੋਲ ਨਾਨਕੇ ਕਿਹੜੇ ਪਿੰਡ ਦੀ ਥੋੜੇ ਗਗਨ ਸਲਾਣਾ ਅਰਸ਼ ਖੰਨੇ ਦੇ ਖੰਨੇ ਕੋਲ ਖੰਨੇ ਦੇ ਕੋਲ ਚਲਾਣਾ ਕੋਈ ਕਿਹੜਾ ਪਿੰਡ ਸਲਾਣਾ ਸਲਾਣਾ ਹਾਂ ਸਲਾਣਾ ਹੈਗਾ ਅਖੰਨੇ ਦੇ ਕੋਲੇ ਹਾਂ ਤੇ ਹੁਣ ਫਿਰ ਵੀ ਜੀ ਮੈਂ ਜਦਾਂ ਚੱਲ ਜਾਣਾ ਹੈ ਪਰ ਮੰਮੀ ਨੇ ਵੀ ਨਾਲ ਹੁਣ ਤੇ ਇਹਨਾਂ ਨੂੰ ਇਦਾਂ ਵੀ ਹਰ ਹਫ਼ਤੇ ਦੋ ਹਿੱਲ ਦਿਨ ਬਾਅਦ ਆ ਕੇ ਤੇ ਦੇਜੀ ਦਾ ਹੀ ਰਾਸ਼ਨ ਪਾਣੀ ਤਾਰਾ ਕੋਈ ਜੋ ਵੀ ਪੋਸੀਬਲ ਸੀਗਾ ਪਟਿਆਲੇੋਂ ਦਵਾਈ ਜਲਦੀ ਸੀ ਤੇ ਉਹ ਲੈ ਜਾਂਦੇ ਸਨ ਇਹਨਾਂ ਦੇ ਫਾਦਰ ਸਾਹਿਬ ਤੇ ਕਦੀ ਅਸੀਂ ਲੈ ਜਾਂਦੇ ਸਾਂ ਵੀ ਦਵਾਈ ਦਵਾਣ ਆਏ ਵੀਕ ਹੀ ਜਾਣਾ ਪੈਂਦਾ ਸੀ ਪਰ ਘੱਟੋ ਘੱਟ 2 ਸਾਲ ਦਵਾਈ ਚੱਲੀ ਏ ਪਰ ਆਇਆ ਨਹੀਂ ਆਰਾਮ ਇਹਨਾਂ ਨੂੰ ਤੁਸੀਂ ਪਿੰਡੋਂ ਹੀ ਆ ਵੀਰੇ ਜਾਂ ਤੁਸੀਂ ਵੀ ਇਹ ਵੀਰੇ ਰਾਂ ਦੇ ਫਰੈਂਡ ਅੱਛਾ ਫਰੈਂਡ ਇਹ ਨਾਲ ਹੀ ਠੀਕ ਹੈ ਠੀਕ ਤੁਹਾਡਾ ਪਿੰਡ ਇਹਨਾਂ ਦੇ ਪਿੰਡ ਤੋਂ ਕਿੰਨਾ ਕੁ ਦੂਰ ਆ 25 ਕਿਲੋਮੀਟਰ 25 ਕਿਲੋਮੀਟਰ ਚਲੋ ਕਰਤਪਾਲ ਵੀਰੇ ਤੁਸੀਂ ਤਾਂ ਘਰ ਦੇ ਹਾਲਾਤ ਦੇਖ ਕੇ ਆਏ ਹੋ ਇਹਨਾਂ ਦੇ ਵੀਰੇ ਬੰਦੇ ਵੀ ਰੱਖ ਕੇ ਦਿੱਤੇ ਨੇ ਇਹਨਾਂ ਨੂੰ ਉੱਥੇ ਬੰਦਾ ਵੀ ਰੱਖ ਕੇ ਦਿੱਤਾ ਹੈ ਟੇਕ ਕੇਅਰ ਕਰਨ ਨੂੰ ਵੀ ਤੈਨੂੰ ਅਹੀਂ ਹਰ ਮਹੀਨੇ ਦਤਾ 10-15000 ਜੋ ਵੀ ਦੇਈ ਜਾਵਾਂਗੇ ਰਾਸ਼ਨ ਪਾਣੀ ਵੀ ਦੇਣੇ ਆ ਪਰ ਉਹ ਸਾਰਾ ਲੈ ਕੇ ਤੇ ਭੱਜ ਜਾਂਦੇ ਭਾਜੀ ਨੂੰ ਵੀ ਇਹ ਕਿ ਪਿੰਡ ਦਾ ਮਤਲਬ ਪਿੰਡ ਚ ਨਸ਼ਾ ਬਹੁਤ ਜ਼ਿਆਦਾ ਪਿੰਡ ਦਾ ਕੋਈ ਅੰਡ ਚੱਟਾ ਗਏ ਆ ਅਸੀਂ ਲੈਣ ਕੋਈ ਆਇਆ ਵੀ ਨਹੀਂ ਕੋਈ ਆਂਢੀ ਗਵਾਂਢੀ ਕੋਈ ਬਹੁਤ ਜ਼ਿਆਦਾ ਨਸ਼ਾ ਹੈ ਇਹਨਾਂ ਦੇ ਪਿੰਡ ਦੇ ਵਿੱਚ ਤੇ ਉਹ ਜੇ ਉਹਨਾਂ ਨੂੰ ਦਈਦਾ ਪੈਸੇ ਵੀ ਦੇਈਦੇ ਸਮਾਨ ਦੇਈਦੇ ਲੈ ਕੇ ਸਿਲੰਡਰ ਸਾਰਾ ਕੋਈ ਚੁੱਕ ਕੇ ਭੱਜ ਜਾਂਦੇ ਨੇ ਜੀ ਹੁਣ ਜਾ ਕੇ ਰੋਜ ਤੇ ਹੜੀ ਬੰਦਾ ਲੜੇ ਵੀ ਉੱਥੇ ਕਿਤੇ ਨਾਲ ਦੁਕਾਨਦਾਰ ਨੂੰ ਇਹ 2000 ਦੇ ਹਾਂ ਤੁਸੀਂ ਕੀ ਕਹਿੰਨੇ ਹੋ ਗगन ਦੱਸੋ ਹਰਵਿੰਦਰ ਆਰਸ਼ ਕੀ ਕਹਿੰਨੇ ਹੋ ਤੁਸੀਂ ਦੱਸੋ ਕੀ ਚਾਹੁੰਦੇ ਹੋ ਕਿਵੇਂ ਕਰੀਏ ਇਹਦੇ ਕਿੰਨੇ ਅਜੇ ਤੁਹਾਡੇ ਕੋਲ ਕੋਈ ਹੱਲ ਹੁੰਦਾ ਹੂੰ ਇਹਦਾ ਨੂੰ ਰੱਖ ਲੋ ਇੱਥੇ ਰਹਿ ਪੂੰਗੀ ਸਾਡੇ ਕੋਲੇ ਹਾਂਜੀ ਰੋਣਾ ਨਹੀਂ ਵੀਰੇ ਰੋਣਾ ਨਹੀਂ ਰੱਬ ਐਸਾ ਦੁੱਖ ਵੀ ਨਾ ਦੇਵੇ ਕਿਸੇ ਨੂੰ ਤਿੰਨਾਂ ਚੋਂ ਜੇ ਇੱਕ ਵੀ ਠੀਕ ਹੁੰਦਾ ਤਾਂ ਦੂਜੇ ਦੋ ਨੂੰ ਸਾਂਭ ਲੈਂਦਾ ਤਿੰਨੇ ਹੀ ਇਹ ਠੀਕ ਸੀਗਾ ਜੀ ਇਹ ਸਾਂਭਦਾ ਰਿਹਾ ਹੁਣ ਤੱਕ ਐ ਸੇ ਪਹਿਲਾਂ ਠੀਕ ਸੀਗਾ ਠੀਕ ਸੀਗਾ ਰੋਟੀ ਪਾਣੀ ਰੋਟੀ ਪਾਣੀ ਬਣਾਉਂਦੇ ਨੇ ਉਹਨਾਂ ਵਿਚਾਰੇ ਇਕੱਠੇ ਹੋ ਕੇ ਮਾੜਾ ਮੋਟਾ ਕਰਦੇ ਨੇ ਬੈੱਡ ਤੇ ਹੀ ਸਰ ਉਹਨਾਂ ਨੂੰ ਦੇ ਰਹੇ ਹਾਂ ਹਾਂਜੀ ਕੱਲ ਤਾਂ ਅਸੀਂ ਘਰ ਗਏ ਆਇਆ ਦੁਪਹਿਰ ਨੂੰ ਮੈਂ ਪਰਦ ਹੂੰ ਮੈਂ ਤੇ ਵੜਾ ਸਬਜ਼ੀ ਕੱਟਣ ਲੱਗਿਆ ਆਪਣੀ ਰੋਟੀ ਉਹਨਾਂ ਨਾਲ ਕੰਦ ਤੇ ਢੋਲ ਆ ਕੇ ਜੀ ਸਬਜ਼ੀ ਸਬਜ਼ੀ ਕੱਟਦੇ ਵਿਚਾਰੇ ਵੜਾ ਸਬਜ਼ੀ ਕੱਟਣ ਲੱਗਿਆ ਹੌਲੀ ਹੌਲੀ ਇਹਨੂੰ ਕਹਿੰਦੇ ਭਾਈ ਦੁੱਖ ਇਹਨੂੰ ਕਹਿੰਦੇ ਤਕਲੀਫ ਇਹਨੂੰ ਕਹਿੰਦੇ ਕਰਮ ਹੁਣ ਪਤਾ ਨਹੀਂ ਕਿਹੜੇ ਕਰਮਾਂ ਦਾ ਇਹਨਾਂ ਨੂੰ ਜਿਹੜਾ ਅੱਜ ਭੋਗਣਾ ਪੈ ਰਿਹਾ ਪਰ ਸ਼ਰਮ ਆਉਂਦੀ ਆ ਦੱਸਦਿਆਂ ਵੀ ਗੱਲ ਵੀ ਕਰਦਿਆਂ ਅੱਜ ਦੇ ਰਿਸ਼ਤਿਆਂ ਦੇ ਬਾਰੇ ਵਿੱਚ ਪਰ ਜਿੱਥੇ ਅੱਜ ਦੇ ਰਿਸ਼ਤੇ ਟੁੱਟਦੇ ਜਾ ਰਹੇ ਆ ਲਹੂ ਚਿੱਟਾ ਹੁੰਦਾ ਜਾ ਰਿਹਾ ਉੱਥੇ ਕੁਝ ਚੰਗੇ ਲੋਕ ਵੀ ਹੈਗੇ ਆ ਜਦਵਿੰਦਰ ਵਰਗੇ ਜਿਹੜੇ ਆਪਣਾ ਫਰਜ਼ ਨਿਭਾ ਰਹੇ ਨੇ ਉੱਥੇ ਕੁਝ ਚੰਗੇ ਲੋਕ ਵੀ ਆ ਜਿਨ੍ਹਾਂ ਨੇ ਸਾਨੂੰ ਇਹਨਾਂ ਬਾਰੇ ਇਨਫੋਰਮੇਸ਼ਨ ਦਿੱਤੀ ਵੀਡੀਓ ਬਣਾਵਣਾ ਪੇਜੀਆਂ ਉੱਥੇ ਕਿਰਤਪਾਲ ਵਰਗੇ ਭਾਰਤ ਵੀਰੇ ਵਰਗੇ ਉਹ ਲੋਕ ਵੀ ਨੇ ਜਿਹੜੇ ਆਪਣਾ ਫਰਜ਼ ਸਮਝਦੇ ਆ ਅੱਜ ਇੱਥੇ ਤਿੱਕਰ ਲੈ ਕੇ ਆਏ ਨੇ ਇਹਨਾਂ ਨੂੰ ਤੇ ਐਸੀ ਮਾਰ ਨਾ ਰੱਬ ਕਿਸੇ ਦੇ ਪਾਵੇ ਜਿੱਥੇ ਸ਼ੇਰੂ ਸ਼ੇਰੂ ਵਰਗੇ ਇਦਾਂ ਤਿੰਨ ਪੁੱਤ ਬੀਲ ਚੇਹਰਾਂ ਤੇ ਬੈਠ ਜਾਣ ਮੈਂ ਸਰਦਾਸ ਕਰਿਓ ਹਰਵਿੰਦਰ ਦੇ ਹਰਸ਼ ਦੇ ਤੇ ਗਗਨ ਦੇ ਅਸੀਂ ਭਰਾ ਬਣ ਸਕੀਏ ਅਸੀਂ ਇਹਨਾਂ ਭਰਾਵਾਂ ਦੇ ਨਾਲ ਭਰਾ ਬਣ ਕੇ ਖੜ ਸਕੀਏ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਸੁਪਨਿਆਂ ਦੇ ਘਰ ਵਿੱਚ ਇੱਕ ਮਾਨ ਸਤਕਾਰ ਤੇ ਤੰਦਰੁਸਤੀ ਭਰਿਆ ਜੀਵਨ ਬਤੀਤ ਕਰ ਸਕਾਂ ਕਿਉਂਕਿ ਜਿਹੜੀ ਇਹਨਾਂ ਦੀ ਸਮੱਸਿਆ ਵਾ ਇਹ ਜੇਨੇਟਿਕਲੀ ਆ ਜੀਨਸ ਦੇ ਵਿੱਚ ਹੁੰਦੀ ਆ ਇਹ ਬਿਮਾਰੀ ਹੈ ਜਿਹੜੀ ਇਹਦਾ ਟ੍ਰੀਟਮੈਂਟ ਪੀਜੀਆਈ ਜਾਂ ਹੋਰ ਬੜੇ ਵੱਡੇ-ਵੱਡੇ ਹਸਪੀਟਲਾਂ ਤੱਕ ਅਸੀਂ ਪਹੁੰਚ ਕੀਤੀ ਆ ਪਹਿਲਾਂ ਵੀ ਸਾਡੇ ਕੋਲੇ RAM ਤੇ ਲਸ਼ਮਣ ਦੋ ਭਰਾ ਸਾਡੇ ਕੋਲੇ ਮੁੰਡਾ ਰੋਮੀ ਆ ਸੇਵਾਦਾਰ ਆ ਸਾਡੀ ਟੀਮ ਦਾ ਉਹਦੇ ਦੋ ਸਕੇ ਭਰਾ ਸੀ ਦੋਨਾਂ ਨੂੰ ਸਮੱਸਿਆ ਸੀ ਇਹ ਪਰ ਗੁਰੂ ਕਿਰਪਾ ਕਰਨ ਕੋਸ਼ਿਸ਼ ਕਰਨਾ ਸਾਡਾ ਫਰਜ਼ ਆ ਅਸੀਂ ਆਪਦਾ ਕਰਮ ਕਰਾਂਗੇ ਫਲ ਫੁੱਲ ਲਾਉਣਾ ਉਹਦਾ ਕੰਮ ਆ ਅਸੀਂ ਆਪਣੇ ਵੱਲੋਂ ਨੇਕੀ ਦਾ ਬੀਜ ਬੀਜਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਇਹਨਾਂ ਭਰਾਵਾਂ ਦੇ ਟੈਸਟ ਕਰਾ ਕੇ ਇਹਨਾਂ ਦਾ ਇਲਾਜ ਕਰਾਉਣ ਦਾ ਜ਼ਰੂਰ ਯਤਨ ਪਰਾਲਾ ਕਰਾਂਗੇ ਤੇ ਬਹੁਤ ਧੰਨਵਾਦ ਆ ਭਾਈ ਤੁਸੀਂ ਜਿਹੜਾ ਇਹ ਪਰਾਲਾ ਕੀਤਾ ਇਹਨਾਂ ਨੂੰ ਭਰਾਵਾਂ ਨੂੰ ਇੱਥੇ ਲੈ ਕੇ ਆਏ ਹੋ ਸੱਚੀ ਮਹਿਸੂਸ ਹੋ ਰਿਹਾ ਵੀ ਜਿਵੇਂ ਅਸੀਂ ਤਿੰਨ ਭਰਾਵਾਂ ਆ ਆਪਦੇ ਆਪ ਨੂੰ ਇਹਨਾਂ ਨਾਲ ਕਨੈਕਟ ਕਰਕੇ ਜੋੜ ਕੇ ਦੇਖ ਰਹੇ ਆ ਵੀ ਅੱਜ ਜੇ ਅਸੀਂ ਸੇਵਾ ਕਰਦੇ ਆ ਲੋਕ ਸਾਨੂੰ ਬੜਾ ਅਪਰੀਸ਼ੀਏਟ ਕਰਦੇ ਆ ਤੇ ਸੇਵਾ ਵੀ ਸਾਨੂੰ ਕਰਮਾਂ ਦੀ ਮਿਲੀ ਆ ਤੇ ਇਹਨਾਂ ਦੇ ਵੀ ਕਰਮਾਂ ਦੀ ਇਹ ਹਾਲਾਤ ਨੇ ਸ਼ਾਇਦ ਸਾਡੇ ਵੀ ਕਿਤੇ ਇਦਾਂ ਨਹੀਂ ਹਾਲਾਤ ਬਣ ਸਕਦੇ ਸੀ ਪਰ ਉਹਦੇ ਰੰਗ ਆ ਇਹ ਕਿਸੇ ਦਾ ਨਹੀਂ ਪਤਾ ਭਾਈ ਅੱਜ ਜਿਹਦੇ ਹੱਡ ਪੈਰ ਚੱਲਦੇ ਆ ਬੰਦਾ ਬੜਾ ਮਾਣ ਕਰਦਾ ਵੀ ਮੇਰਾ ਸ਼ਰੀਰ ਬੜਾ ਤਕੜਾ ਮੈਂ ਐ ਕਰ ਦਿੰਨਾ ਤਤੀ ਤੀ 32 32 ਸਾਲ ਦੀ ਉਮਰ ਦੇ ਵਿੱਚ ਤਿੰਨੋ ਹੀ ਬੀਲ ਚੇਹਰਾਂ ਤੇ ਬੈਠੇ ਨੇ ਨਾਂ ਪਿਓ ਇਸ ਦੁਨੀਆ ਤੋਂ ਤੁਰ ਗਏ ਜਿਹਦੇ ਤਿੰਨ ਪੁੱਤ ਇਦਾਂ ਹੋ ਜਾਣ ਉਹ ਜਿਉਂਦੇ ਵੀ ਕਿਹੜੀ ਆਸ ਤੇ ਰਹਿੰਦੇ ਵਿਚਾਰੇ ਕੁਰਕ ਖੇਤਰ ਜ਼ਿਲ੍ਹਾ ਹਰਿਆਣਾ ਪਿੰਡ ਹੈਂਗਾ ਖੇੜੀ ਹੈਂਗਾ ਹੈਂਗਾ ਖੇੜੀ ਹੈਂਗਾ ਖੇੜੀ ਕਰਿਓ ਅਰਦਾਸ ਇਨਾਂ ਸਾਡੇ ਪਰਿਵਾਰ ਦੇ ਤਿੰਨਾਂ ਮੈਂਬਰਾਂ ਵਾਸਤੇ ਇਨਾਂ ਤਿੰਨੇ ਸਕੇ ਭਰਾਵਾਂ ਵਾਸਤੇ ਵੀ ਕਿ ਤੋ ਘੱਟ ਆਪਣੇ ਆਪ ਨੂੰ ਸੰਭਾਲਣ ਯੋਗ ਹੀ ਹੋ ਜਾਣ ਆਪਣੇ ਆਪ ਨੂੰ ਸੰਭਾਲਣ ਯੋਗ ਹੀ ਹੋ ਜਾਣ ਇੰਨੀ ਅਰਦਾਸ ਬੇਨਤੀ ਕਰਦੇ ਹੋ ਜਨ ਕੀ ਅਰਦਾਸ ਬਿਰਥੀ ਨਾ ਜਾਏ ਤੁਹਾਡੀ ਕੀਤੀ ਹੋਈ ਅਰਦਾਸ ਸੁਣੀ ਜਾਵੇ